ਤੁਸੀਂ ਮੈਨੂੰ ਇੱਕ ਦਿਨ ਫੋਨ ਤੇ ਵੀ ਕਹਿ ਰਹੇ ਸੀ ਕਿ ਬਹੁਤ ਸਿੰਪਲ ਹੈ, ਸਰਲ ਹੈ, ਇਹਨੂੰ ਕੰਪਲਿਕੇਟ ਨਾ ਕਰੋ। ਤੁਸੀਂ ਇਹ ਵੀ ਕਿਹਾ ਕਿ ਮਹਾਰਾਜ ਨੇ ਅਖੀਰ ਕਰਮਾਂ ਦੀ ਗੱਲ ਕੀਤੀ ਹੈ। ਮੈਂ ਚਾਹੁੰਦਾ ਉਹਦੇ ਤੇ ਥੋੜਾ ਜਿਹਾ ਜ਼ਿਕਰ ਕਰੋ ਕਿ ਰੋਜ਼ ਅਸੀਂ ਬਹੁਤ ਸਾਰੇ ਇੰਟਰਵਿਊਜ਼ ਕਰਦੇ ਹਾਂ, ਬਹੁਤ ਗਿਆਨੀ ਆਉਂਦੇ ਆ, ਉਹ ਆਪਦੇ ਆਪਦੇ ਤੌਰ ਤੇ ਗੁਰਬਾਣੀ ਦੀ ਵਿਆਖਿਆ ਕਰਦੇ ਆ। ਤੁਸੀਂ ਮੈਨੂੰ ਉਸ ਦਿਨ, ਮੈਂ ਇੰਟਰਵਿਊ ਦਾ ਤਾਂ ਜ਼ਿਕਰ ਨਹੀਂ ਕਰਨਾ ਚਾਹੁੰਦਾ, ਪਰ ਤੁਸੀਂ ਜਿਹਦੇ ਬਾਰੇ ਵੀ ਗੱਲ ਕਰ ਰਹੇ ਸੀ, ਤੁਸੀਂ ਕਿਹਾ ਕਿ ਇਹ ਬਹੁਤ ਕੰਪਲਿਕੇਟ ਕਰਕੇ ਸੰਗਤ ਨੂੰ ਹੋਰ ਦਿਸ਼ਾ ਵੱਲ ਲੈ ਕੇ ਜਾ ਰਹੇ ਲੋਕ। ਉਹ ਕੀ ਹੈ? ਸਿੰਪਲੀਸਿਟੀ ਕੀ ਹੈ?
ਤੁਹਾ- ਸਵਾਲ ਤੁਹਾਡਾ ਸਿੱਧਾ, ਪਰ ਇਹਦਾ ਜਵਾਬ ਜਿਹੜਾ ਦੇਣਾ ਬੜਾ ਮੁਸ਼ਕਲ ਹੈ, ਕਿਉਂਕਿ ਜਦੋਂ ਅਸੀਂ ਕਿਸੇ ਚੀਜ਼ ਨੂੰ ਕਿਰਤ ਬਣਾ ਕੇ ਚੱਲਾਂਗੇ, ਧੰਦਾ ਬਣਾ ਕੇ ਚੱਲਾਂਗੇ, ਉੱਥੇ ਬੜਾ ਕੁਝ ਹੋਏਗਾ।
ਹੂੰ।
ਜਦੋਂ ਆਪਾਂ ਗੁਰਬਾਣੀ ਪੜ੍ਹੀਏ ਤੇ ਗੁਰਬਾਣੀ ਤੇ ਸਾਨੂੰ ਬੜਾ ਸਿੱਧਾ ਜਿਹਾ ਜੀਵਨ ਜੀਉਣ ਦੀ ਜਾਚ ਸਿਖਾਉਂਦੀ। ਉਹ ਕਹਿੰਦੇ ਯਾਰ ਕਰਮ ਚੰਗ ਚੰਗੇ ਕਰ। ਹੁਣ ਗੁਰੂ ਸਾਹਿਬ ਜਪਜੀ ਸਾਹਿਬ ਦਾ ਪਾਠ ਬਾਣੀ ਉਚਾਰਨ ਕਰਦੇ ਆ, ਅਖੀਰ ਵਿੱਚ ਇੱਕ ਫੈਸਲਾ ਦਿੰਦੇ ਆ ਕਿ ਬੇਟਾ ਪਾਠ ਤੇ ਕਰੀਂ, ਪਿਆਰ ਨਾਲ ਕਰੀਂ, ਮੁਹੱਬਤ ਨਾਲ ਕਰੀਂ, ਤੈਨੂੰ ਸਾਰਾ ਹਰ ਗਿਆਨ ਮਿਲੇਗਾ ਜਪਜੀ ਸਾਹਿਬ ਦੇ ਵਿੱਚ, ਪਰ ਇੱਕ ਗੱਲ ਦਾ ਧਿਆਨ ਰੱਖੀਂ, ਅਖੀਰ ਵਿੱਚ ਜਿਹੜਾ ਕਰਮ ਵੀ ਚੰਗੇ ਹੋਣੇ ਚਾਹੀਦੇ। ਕਰਮ ਹੀ ਆਪੋ ਆਪਣੇ ਕੇ ਨੇੜੇ ਕੇ ਦੂਰ।
ਕੇ ਨੇੜੇ ਕੇ ਦੂਰ।
ਵੀ ਇਕੱਲਾ ਪਾਠ ਕਰਨ ਦੇ ਨਾਲ ਨਹੀਂ, ਕਰਮ ਦੇ ਨਾਲ ਤੂੰ ਪਰਮਾਤਮਾ ਦੇ ਨੇੜੇ ਵੀ ਹੋ ਜਾਏਗਾ। ਨਹੀਂ ਕਰਮ ਕਰੇਗਾ, ਚੰਗੇ ਕਰੇਗਾ ਤਾਂ ਦੂਰ ਵੀ ਦੂਰੀ ਵੀ ਬਣ ਜਾਏਗੀ। ਗੁਰਬਾਣੀ ਸਾਨੂੰ ਕਰਮਾਂ ਉੱਪਰ ਨਿਬੜੇ ਦੀ ਗੱਲ ਕਰਦੀ ਹੈ ਵੀ ਕਰਮ ਕਰਨਾ ਬੜਾ ਜ਼ਰੂਰੀ ਹੈ। ਕਰਮ ਦਾ ਮਤਲਬ ਕੰਮ, ਚੰਗੇ ਕੰਮ, ਨੇਕ ਕੰਮ, ਜਿਹਦੇ ਨਾਲ ਤੁਹਾਡੇ ਦਿਮਾਗ ਤੇ ਕਿਸੇ ਤਰ੍ਹਾਂ ਦਾ ਕੋਈ ਬੋਝ ਨਾ ਹੋਵੇ, ਇਹਨੂੰ ਸਾਫ਼ ਸੁਥਰਾ ਰੱਖੋ, ਸਿੱਧਾ ਪੱਧਰਾ ਜੀਵਨ ਜੀਓ। ਬਾਕੀ ਬੰਦਗੀ ਤੇ ਆਪਣੀ ਥਾਂ ਤੇ ਉਹ ਕਰਨੀ ਚਾਹੀਦੀ ਹੈ।
ਇਹ ਰੇਸ਼ੋ ਕਿਵੇਂ ਤੈਅ ਕਰਾਂਗੇ ਜ਼ਿੰਦਗੀ 'ਚ ਕਿ ਇੰਨੇ ਪਰਸੈਂਟ ਬੰਦਗੀ ਚਾਹੀਦੀ, ਇੰਨੇ ਪਰਸੈਂਟ ਕਰਮ ਚਾਹੀਦਾ? ਰੋਜ਼ਮਰਾ ਦੇ ਜੀਵਨ 'ਚ ਬੰਦਾ, ਅਸੀਂ ਤਾਂ ਜਿਸ ਲਾਈਫ ਸਟਾਈਲ 'ਚ ਫਸੇ ਆ, ਉਹਦੇ 'ਚ ਇਹ ਤੈਅ ਕਰਨਾ ਹੀ ਬਹੁਤ ਔਖਾ।
ਮੱਕੜ ਸਾਹਿਬ, ਗੁਰੂ ਨਾਨਕ ਸਾਹਿਬ ਦੀ ਬੜੀ ਵੱਡੀ ਬਖਸ਼ਿਸ਼ ਹੈ ਕਿ ਸਾਨੂੰ ਉਹਨਾਂ ਨੇ ਗ੍ਰਸਤੀ ਵੀ ਬਣਾਇਆ ਤੇ ਕਿਰਤੀ ਵੀ ਬਣਾਇਆ। ਸਿੱਖ ਧਰਮ ਕਿਰਤੀਆਂ ਦਾ ਤੇ ਗ੍ਰਸਤੀਆਂ ਦਾ ਧਰਮ ਹੈ। ਜਦੋਂ ਮੈਂ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮੈਂ ਉਹਨੂੰ ਸੁਣਦਾ ਸੀਗਾ, ਉਹ ਜਿਹੜੀ ਉਹ ਗੱਲ ਕਰ ਰਹੇ ਆ, ਮੈਂ ਮੈਂ ਆਪਣੀ ਗੱਲ ਕਰਾਂ, ਮੈਂ ਯੋਗਾ ਕਰਦਾ ਮੈਂ ਬੜੀ ਦੇਰ ਤੋਂ ਯੋਗਾ, ਮੈਨੂੰ ਮੈਨੂੰ ਤੀਹ ਸਾਲ ਹੋ ਗਏ ਯੋਗਾ ਕਰਦੇ ਨੂੰ।
ਕਰਦੇ ਹੋ? ਅੱਛਾ।
ਮੈਂ ਬੜੀਆਂ ਕਿਰਿਆਵਾਂ ਸਿੱਖੀਆਂ, ਪਰ ਮੈਂ ਮੈਂ ਤਾਂ ਸਿੱਖ ਲਿਆ ਕਿਉਂਕਿ ਮੈਂ ਵਿਹਲਾ, ਕੀਰਤਨ ਇੱਕ ਘੰਟਾ ਕੀਤਾ, ਮੇਰੇ ਕੋਲ ਟਾਈਮ ਹੈਗਾ।
ਇਹ ਸਭ ਤੇ ਬੜਾ ਐਡਵਾਂਸ ਯੋਗਾ ਕਰ ਲੈਂਦੇ। ਹੂੰ।
ਇੱਕ ਗ੍ਰਸਤੀ ਬੰਦਾ ਜਿਹੜਾ ਹੁਣ ਇੱਕ ਰਿਕਸ਼ੇ ਵਾਲਾ, ਉਹ ਸਾਰਾ ਦਿਨ ਵਿਚਾਰਾ ਰਿਕਸ਼ਾ ਚਲਾ ਕੇ ਸ਼ਾਮ ਨੂੰ ਥੱਕ ਟੁੱਟ ਕੇ ਆਪਣੇ ਬੱਚਿਆਂ ਦੇ ਵਿੱਚ ਬੈਠੇਗਾ, ਆਪਣੀ ਜਿਹੜੀ ਕਿਰਤ ਕੀਤੀ ਉਹਦਾ ਹਿਸਾਬ ਕਿਤਾਬ ਲਾਏਗਾ, ਕੱਲ੍ਹ ਦੀ ਰੋਟੀ ਜਿਹੜੀ ਹੈ ਇਹ ਨਾਲ ਚੱਲ ਜੇ ਕਿ ਨਹੀਂ।
ਤੁਸੀਂ ਉਹਨੂੰ ਕਹੋ ਤੈਨੂੰ ਕੁੰਡਲੀ ਜਾਗਰਣ ਸਿਖਾਈਏ,
ਹੂੰ
ਹੂੰ
ਕਿੱਥੋਂ ਸਿੱਖੇਗਾ? ਆ ਤੈਨੂੰ ਦਸਮ ਦਵਾਰ ਦਸੀਏ, ਸਿੱਖ ਲੇਗਾ?
ਇਹ ਵੀ ਪਖੰਡ ਹੈ,
ਨਹੀਂ, ਗੁਰੂ ਨਾਨਕ ਸਾਹਿਬ ਨੇ ਤਾਂ ਨਹੀਂ ਮੰਨਿਆ, ਉਹਨਾਂ ਨੇ ਤਾਂ ਪਖੰਡ ਹੀ ਕਹਿੰਦੇ ਆ ਨਾ।
ਨਹੀਂ ਮੰਨਿਆ। ਪਰ ਮੈਂ ਇੱਥੇ ਟੋਕਣਾ ਚਾਹੁੰਦਾ ਜਿੰਨੇ ਜਿੰਨੇ
ਉਹ ਤੇ ਜਿਹੜੀ ਸਿੱਧ ਗੋਸ਼ਟ ਤੁਸੀਂ ਪੜ੍ਹੋ,
ਹੂੰ
ਜੀ,
ਉਹਦੇ ਵਿੱਚ ਸਿੱਧਾਂ ਨਾਲ ਕੋਈ ਗੁਰੂ ਸਾਹਿਬ ਦਾ ਕੋਈ ਝਗੜਾ ਥੋੜ੍ਹਾ ਹੋਇਆ ਸੀ।
ਦੋ ਹਾਂ ਵਾਰਤਾਲਾਪ ਹੀ ਹੈ।
ਪਰ ਬਹੁਤ ਸਾਰੇ ਸਿੱਖ ਗਿਆਨੀ ਇਸ ਗੱਲ ਨੂੰ ਪ੍ਰਚਾਰਦੇ ਕਿ ਦਸਮ ਦਵਾਰ ਹੈ ਔਰ ਮਹਾਰਾਜ ਨੇ ਦਸਮ ਦਵਾਰ ਦਾ ਜ਼ਿਕਰ ਕੀਤਾ ਬਾਣੀ 'ਚ ਔਰ ਉਹ ਸਵਾਸ ਗਰਾਸ ਦੇ ਜ਼ਰੀਏ ਬਾਣੀ ਜਪਣ ਲਈ ਸਾਨੂੰ ਪ੍ਰੇਰਿਤ ਕਰਕੇ ਗਏ।
ਨਹੀਂ, ਮੈਂ ਇਹ ਨਹੀਂ ਕਹਿ ਰਿਹਾ ਕਿ ਨਾ ਜਪੋ, ਲੱਭੋ ਦਸਮ ਦਵਾਰ ਜੇ ਲੱਭਦਾ ਤੇ।
ਹਾਂ,
ਮੈਂ ਤਾਂ ਇਹ ਕਹਿਣਾ, ਪਰ ਮੈਂ ਇਹ ਪਰ ਮੈਂ ਇਹ ਕਹਿਣਾ ਵੀ ਜਿਸ ਤਰੀਕੇ ਨਾਲ ਤੁਸੀਂ ਬਹਿ ਬਹਿ ਕੇ,
ਉਹਦੀਆਂ ਸਟ- ਨਹੀਂ, ਪਰ ਉਹਦੀਆਂ ਸਟੇਜੇਸ ਵੀ ਹੈਗੀਆਂ ਭਾਈ ਸਾਹਿਬ। ਹੂੰ।
ਇਹ ਤੁਸੀਂ ਡਿਨਾਈ ਕਰ ਰਹੇ ਹੋ ਕਿ ਮਹਾਰਾਜ ਨੇ ਦਸਮ ਦਵਾਰ ਦਾ ਅਨਹਦ ਦੇ ਜਿਹੜੇ ਨਾਦ ਸੁਣਦੇ ਆ ਉੱਥੇ ਉਹ ਕੰਨਾਂ 'ਚ ਰਸ ਆਉਂਦਾ ਹੈ, ਜਾਂ ਇੱਥੇ ਜਿਹੜਾ ਉਹ ਉਹ ਸਭ ਡਿਨਾਈ ਕਰ ਰਹੇ ਹੋ? ਮੈਂ ਤਾਂ ਇਹ ਪੁੱਛ ਰਿਹਾ ਤੁਹਾਨੂੰ।
ਨਹੀਂ ਮੈਂ ਡਿਨਾਈ ਕੁਝ ਵੀ ਨਹੀਂ ਕਰ ਰਿਹਾ, ਮੈਂ ਕੁਝ ਵੀ ਡਿਨਾਈ ਨਹੀਂ ਕਰ ਰਿਹਾ, ਪਰ ਹਰ ਬੰਦੇ ਦਾ ਆਪਣਾ ਆਪਣਾ ਤਜਰਬਾ।
ਡਿਨਾਈ ਨਹੀਂ ਕਰ ਰਹੇ। ਨਹੀਂ, ਇਹ ਤੁਸੀਂ ਕੀ ਸੋਚਦੇ ਹੋ ਜਾਂ ਦੂਜਾ ਕੀ ਸੋਚਦਾ ਉਹ ਨਹੀਂ, ਬਾਣੀ ਕੀ ਕਹਿੰਦੀ, ਮੈਂ ਤਾਂ ਇਹ ਪੁੱਛਣਾ ਚਾਹ ਰਿਹਾ, ਗੁਰਬਾਣੀ ਕੀ ਕਹਿੰਦੀ?
ਬਾਣੀ ਕਹਿੰਦੇ ਬਾਣੀ ਕਹਿੰਦੀ ਜਿੰਨੇ ਜਿਨ ਪਾਇਆ, ਜਿਨੀ ਪਾਇਆ ਤਿਨੀ ਛੁਪਾਇਆ।
ਅਸੀਂ ਇਹ ਡਿਪੈਂਡ ਕਰਦਾ ਵੀ ਮੈਂ ਬਾਣੀ ਦੇ ਅਰਥ ਕਿਵੇਂ ਕਰਦਾ। ਹੁਣ ਇੱਕ ਤੁਸੀਂ ਇੱਕ ਇੰਟਰਵਿਊ ਕਰ ਰਹੇ ਸੀਗੇ ਤੇ ਉਹ ਭਾਈ ਬੈਠਾ ਸੀਗਾ ਤੇ ਉਹ ਕਹਿ ਰਿਹਾ ਸੀਗਾ ਜੋਰ ਨਾ ਜੁਗਤੀ,
ਅੱਛਾ, ਹਾਂਜੀ,
ਹੈ ਨਾ। ਹੁਣ ਜਿਹੜਾ ਨਾ ਸ਼ਬਦ ਆ ਉਸ, ਉਸ ਵਿੱਚ ਉਹ ਸਾਂਝਾ ਸੀਗਾ। ਹੁਣ ਤੁਹਾਨੂੰ ਪੜ੍ਹ ਕੇ ਉਹ ਸੁਣਾ ਰਹੇ ਸੀ, ਅਰਥ ਇੰਝ ਕਰ ਰਿਹਾ ਜ਼ੋਰ ਨਾਲ, ਜ਼ੋਰ ਨਾਲ ਨਹੀਂ, ਜੁਗਤੀ ਛੁੱਟੇ ਸੰਸਾਰ, ਜੁਗਤ ਨਾਲ ਛੁੱਟੇਗਾ ਸੰਸਾਰ। ਜਦੋਂ ਕਦੇ ਅਰਥ ਇਹ ਬਣਦੇ ਆ ਵੀ ਜ਼ੋਰ ਨਾਲ ਜੁਗਤੀ ਛੁੱਟੇ ਸੰਸਾਰ, ਨਾ ਤੁਸੀਂ ਕੋਈ ਜੁਗਤ ਸਿੱਖੋ ਸੰਸਾਰ ਵਿੱਚੋਂ ਛੁੱਟਣ ਲਈ ਕੋਈ ਛੁਟਕਾਰਾ,
ਅੱਛਾ। ਹੂੰ
ਹੂੰ,
ਤੇ ਨਾ ਉਹ ਜ਼ੋਰ ਚੱਲਣਾ। ਅੱਗੇ ਜਾਤ ਨਾ ਜ਼ੋਰ ਹੈ, ਅੱਗੇ ਜੀਉ ਨਵੇਂ। ਜਿੱਥੇ ਵਾਹ ਪੈਣਾ ਉਹ ਤਾਂ ਲੋਕ ਪਹਿਲਾਂ ਦੇਖੀ ਨਹੀਂ ਹੋਣੇ ਤੁਸੀਂ, ਜਿੱਥੇ ਆਤਮਾ ਨੇ ਹਿਸਾਬ ਕਿਤਾਬ ਦੇਣਾ ਉਹ ਤਾਂ ਨਵੇਂ ਹੋਣੇ ਆ। ਉੱਥੇ ਨਾ ਕਿਸੇ ਨੂੰ ਇਹ ਪੁੱਛਣਾ ਕਿ ਜਸਬੀਰ ਜੱਸੀ ਜੀ ਤੁਹਾਡੀ ਕਿਹੜੀ ਜ਼ਾਤ ਸੀਗੀ, ਜੇ ਉੱਚ ਜਾਤੀ ਹੈ ਤੇ ਆ ਜਾਓ ਤੁਸੀਂ ਇੱਧਰ ਆ ਜਾਓ, ਤੁਹਾਡਾ ਬੜਾ ਨਾਮ ਬਣਾ ਸੀਗਾ।
ਹੂੰ
ਉਹ ਕਹਿੰਦੇ ਉੱਥੇ ਤੇ ਕਰਮ ਹੀ ਕੰਮ ਆਉਣਾ।
ਹੂੰ ਹਾਂ।
ਸੋ ਗੁਰੂ ਨਾਨਕ ਸਾਹਿਬ ਨੇ ਜਿਹੜੀ ਲੜਾਈ ਕੀਤੀ ਸੀਗੀ ਉਹ ਕਰਮਕਾਂਡ ਦੇ ਖਿਲਾਫ ਹੀ ਕੀਤੀ ਸੀ।
ਇਹ ਕਰਮ ਕਾਂਡ ਹੈ ਫਿਰ। ਕਿਸੇ ਨੂੰ ਨਾਮ ਜਪਣ ਦੀ ਸਪੈਸੀਫਿਕ ਵਿਧੀ ਦੇਣਾ ਕਿ ਇੰਜ ਹੀ ਜਪਿਆ ਜਾ ਸਕਦਾ, ਬਾਕੀ ਤੇਰੇ ਕੰਮ ਨਹੀਂ ਆਉਣਾ, ਵਿਅਰਥ ਹੈ।
ਨਹੀਂ, ਗੁਰੂ ਨਾਨਕ ਸਾਹਿਬ ਦਾ ਜੋ ਜਿਹੜੀ ਫਿਲਾਸਫੀ ਹੈ ਉਹ ਤਾਂ ਕਹਿੰਦੇ ਵੀ ਗਾਵਾ ਕੋ ਦਾਤ ਜਾਣਾ ਨਿਸ਼ਾਨ। ਉਹ ਕਹਿੰਦੇ ਵੀ ਪਰਮਾਤਮਾ ਨੇ ਦਿੱਤੀਆਂ ਹੋਈਆਂ ਤੈਨੂੰ ਦਾਤਾਂ ਦਿੱਤੀਆਂ, ਉਹਦਾ ਸ਼ੁਕਰ ਕਰੀ ਜਾਂ ਵੀ ਵਾਹਿਗੁਰੂ ਦਾ ਵੀ ਤੂੰ ਦਿੱਤੀ। ਆਪਾਂ ਬੈਠੇ ਹਾਂ, ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ, ਅੱਜ ਜ਼ੁਬਾਨ ਦਿੱਤੀ ਹੈ ਬੋਲਣ ਵਾਸਤੇ, ਸ਼ਕਤੀ ਬੋਲਣ ਦੀ ਸ਼ਕਤੀ ਦਿੱਤੀ, ਦੇਖਣ ਦੀ ਸ਼ਕਤੀ ਦਿੱਤੀ, ਸੁਣਨ ਦੀ ਸ਼ਕਤੀ ਦਿੱਤੀ, ਵਾਹਿਗੁਰੂ ਤੇਰਾ ਸ਼ੁਕਰ ਹੈ।
ਹੂੰ
ਖਾਣ ਪੀਣ ਨੂੰ ਦਿੱਤਾ ਤੇਰਾ ਸ਼ੁਕਰ ਹੈ। ਉਹ ਕਹਿੰਦੇ ਵੀ ਹਰ ਵੇਲੇ ਪਰਮਾਤਮਾ ਨੂੰ ਤੂੰ ਯਾਦ ਰੱਖ। ਸਿਮਰਨ ਦੇ ਕੀ ਮਤਲਬ ਹੁੰਦਾ? ਯਾਦ ਰੱਖਣਾ।
ਹੂੰ
ਉਹਨਾਂ ਨੇ ਤਾਂ ਕਿਹਾ ਹੀ ਨਹੀਂ ਵੱਖਰੀ ਸਮਾਧੀ ਲਾ ਕੇ ਬਹਿ ਜਾਓ।
ਨਹੀਂ, ਬੰਦਾ ਕਰਮ ਕਰਦੇ ਕਰਦੇ ਵੀ ਸਿਮਰਨ ਕਰ ਸਕਦਾ।
ਜਿਵੇਂ ਜਿਵੇਂ ਸਿਖਾ, ਹਾਂ ਹਾਂ, ਉਹ ਤੁਹਾਡੀ ਸਮਾਧੀ ਤੇ ਤੁਰੇ ਜਾਂਦੇ ਮੈਨੂੰ ਲੱਗਦਾ।
ਤੁਸੀਂ ਕੰਮ ਕਰ ਰਹੇ ਹੋ ਤੇ ਨਾਲ ਨਾਲ ਤੁਸੀਂ ਨਾਮ ਜਪ ਰਹੇ ਹੋ।
ਹੁਣ ਮੈਂ ਮੈਂ ਕੀਰਤਨ ਕਰਦਾ, ਕੀਰਤਨ ਮੇਰੀ ਕਿਰਤ ਵੀ ਹੈ, ਪਰ ਮੈਂ ਗੁਰੂ ਦੇ ਸ਼ਬਦ ਤੇ ਮਾਣ ਕਰਕੇ ਮੈਂ ਕਹਿ ਸਕਦਾ, ਬਹੁਤ ਮਾਣ ਕੀਆ ਤੋਂ ਉੱਪਰ, ਮੈਂ ਸ਼ਬਦ ਤੇ ਮਾਣ ਕਰ ਸਕਦਾ ਕਿ ਕਈ ਵਾਰੀ ਐਸਾ ਰਸ ਆਉਂਦਾ।
ਜੀ,
ਕਈ ਵਾਰੀ ਮੈਂ ਇਸ ਕਰਕੇ ਕਿਹਾ ਕਿ ਹਰ ਵਾਰੀ ਤੁਹਾਡਾ ਜਿਹੜਾ ਮਨ ਜਿਹੜਾ ਇਕਾਗਰ ਨਹੀਂ ਹੁੰਦਾ
ਹੂੰ, ਵਾਹ।
ਨਹੀਂ ਹੁੰਦਾ।
ਨਾ ਜੀ, ਤੇ ਜਦੋਂ ਬਾਣੀ ਦੀ ਬਖਸ਼ਿਸ਼ ਹੋ ਜਾਂਦੀ ਹੈ, ਤੁਹਾਡੀ ਇਕਾਗਰਤਾ ਬਣ ਜਾਂਦੀ ਹੈ, ਉਹ ਜਿਹੜਾ ਰਸ ਆਉਂਦਾ ਉਹ ਕਿਤੇ ਦੁਨੀਆ ਦੇ ਪਦਾਰਥ ਵਿੱਚ ਕਿਤੇ ਹੈ ਹੀ ਨਹੀਂ। ਉਹੀ ਉਸ ਹਾਂ ਉਹ ਉਹੀ ਰਸ ਮੰਨਣਾ।
ਉਹ ਅਲੱਗ ਐਨਰਜੀ ਅਲੱਗ ਹੁੰਦੀ
ਇਹ ਤੁਹਾਡੇ ਨਾਲ ਵੀ ਵਾਪਰਦਾ ਇਸ ਤਰ੍ਹਾਂ?
ਬਹੁਤ ਬਹੁਤ ਵਾਪਰਦਾ ਇਹ ਜਿਹੜੇ।
ਸੰਗੀਤ ਦਾ ਆਪਣਾ ਅਸਰ ਹੈ। ਮੱਕੜ ਸਾਹਿਬ, ਗੁਰੂ ਸਾਹਿਬ ਨੇ ਜਿਹੜਾ ਸੰਗੀਤ ਅਪਣਾਇਆ ਐਵੇਂ ਨਹੀਂ ਅਪਣਾਇਆ ਸੀ।
ਹਾਂ, ਮੈਨੂੰ ਲੱਗਦਾ ਹਰ ਪ੍ਰੋਫੈਸ਼ਨ 'ਚ ਵਾਪਰਦਾ ਹੋਏਗਾ ਇਹ। ਜਿਹੜਾ ਬੰਦਾ ਰਨ
ਹੂੰ,
ਤੁਹਾਨੂੰ ਵੀ ਰਸ ਆਉਂਦਾ ਹੋਏਗਾ ਆਪਣਾ ਕੰਮ ਕਰਕੇ।
ਰਨ ਹਾਂ ਰੰਦਾ ਲਾ ਰਿਹਾ ਹੋਏਗਾ ਨਾ।
ਬਿਲਕੁਲ ਬਿਲਕੁਲ। ਕਈ ਵਾਰੀ ਇੰਟਰਵਿਊ ਕਰਦੇ ਹੋਏ ਵੀ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੁੰਦਾ ਕਿ ਇਹ ਮੁੱਕੇ ਨਾ ਹੁਣ।
ਹੂੰ
ਹਾਂ
ਹੂੰ, ਗੱਲ ਐਨਰਜੀ ਦੀ ਹੈ।
ਜਿਵੇਂ ਹੁਣ ਆਪਾਂ ਬੈਠੇ ਹਾਂ ਤਾਂ ਇੱਕ ਜ਼ੋਨ ਹੈ ਕਿ ਇਹ ਗੱਲਾਂ ਚੱਲਦੀਆਂ ਰਹਿਣ,
ਹੂੰ
ਹਾਂ,
ਤੇ ਕਈ ਵਾਰੀ ਇਹ ਹੁੰਦਾ ਹੈ ਕਿ ਕਦੋਂ ਨਿਬੜੂਗਾ ਗੱਲ।
ਇਹ ਖਤਮ ਖਤਮ ਹੋ ਜਾਵੇ। ਨਹੀਂ,
ਨਾ
ਹਾਂ,
ਉਹ ਉਹ ਫਿਰ ਉਹੀ ਹੈ ਨਾ, ਮੈਂ ਗੱਲ ਕਰ ਰਿਹਾ ਜਿੱਦਾਂ ਕੋਈ ਬੰਦਾ ਜਿੱਦਾਂ ਰੰਦਾ ਵੀ ਲਾ ਰਿਹਾ ਨਾ, ਉਹਨੇ ਵੀ ਕਈ ਚੀਜ਼ਾਂ ਫਿਰ ਇਦਾਂ ਦੀਆਂ ਘੜ ਦੇਣੀਆਂ ਵੀ ਉਹਦਾ ਉਹਦੀ ਐਨਰਜੀ ਦੀ ਗੱਲ ਹੈ, ਰੋਜ਼ ਨਹੀਂ ਘਟ ਸਕਦਾ।
ਨਹੀਂ, ਉਹ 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 ਇੱਕ ਕਲਾਕਾਰ ਹੈ। ਆਪਾਂ ਕਲਾਕਾਰ ਹਾਂ, ਤੁਸੀਂ ਵੀ ਕਲਾਕਾਰ ਹੋ, ਤੁਹਾਨੂੰ ਸਵਾਲ ਕਰਨ ਦੀ ਕਲਾ,
ਹੂੰ
ਠੀਕ ਹੈ, ਮੈਨੂੰ ਕੀਰਤਨ ਦੀ ਕਲਾ, ਇਹਨਾਂ ਨੂੰ ਸੰਗੀਤ ਦੀ ਕਲਾ ਹੈ ਨਾ। ਪਰਮਾਤਮਾ ਨੇ ਜਿਹੜਾ ਰੰਦਾ ਚਲਾ ਰਿਹਾ ਨਾ, ਉਹ ਕੋਲ ਕਲਾ, ਉਹ ਰੰਦਾ ਫੇਰਦਾ ਫੇਰਦਾ ਕਹਿੰਦਾ ਯਾਰ ਇਹਦੇ ਵਿੱਚ ਵੀ ਕੁਝ ਹੋ ਸਕਦਾ।
ਬਿਲਕੁਲ। ਹਾਂ, ਉਹਦੀ ਕ੍ਰੀਏਟੀਵਿਟੀ ਹੈ ਨਾ, ਉਹਦੀ ਫੋਕਸ ਹੈ ਉਹਦਾ।
ਜਿਹੜਾ ਘੜਨਹਾਰ ਆ, ਜਿਹੜਾ ਜਿਹੜਾ ਘਾੜਾ,
ਹੂੰ
ਔਰ ਉਸ ਅਵਸਥਾ ਲਈ ਮੈਟਰ ਕੀ ਕਰਦਾ ਹੈ? ਤੁਸੀਂ ਤੁਸੀਂ ਕਿਹਾ ਕਿ ਹਰ ਵਾਰੀ ਉਹ ਅਵਸਥਾ ਅਚੀਵ ਨਹੀਂ ਹੁੰਦੀ, ਉਸ ਅਵਸਥਾ ਲਈ ਮੈਟਰ ਕੀ ਕਰੂਗਾ ਜਦੋਂ ਤੁਸੀਂ ਬੈਠੇ ਹੋ? ਕੀ ਮਾਹੌਲ ਹੁੰਦਾ ਹੈ, ਸੰਗਤ ਹੁੰਦੀ ਹੈ, ਜਾਂ ਤੁਹਾਡਾ ਆਪਣਾ ਕੌਨਸ਼ੀਅਸ ਹੈ ਕਿ ਕਈ ਵਾਰ ਤੁਸੀਂ ਆਪ ਠੀਕ ਅਵਸਥਾ 'ਚ ਨਹੀਂ ਹੈਗੇ?
ਹਾਂ, ਇਹ ਸਭ ਤੋਂ ਪਹਿਲਾਂ ਤੇ ਇਹ ਹੁੰਦਾ ਵੀ ਤੁਹਾਨੂੰ ਜਿਹੜਾ ਵਾਤਾਵਰਨ ਮਿਲਦਾ, ਜਿਹੜਾ ਸਾਹਮਣੇ ਸਰੋਤਾ ਬੈਠਾ। ਕੀਰਤਨ ਦੇ ਮਾਮਲੇ ਵਿੱਚ ਕਈ ਵਾਰੀ ਹੁੰਦਾ ਵੀ ਸਰੋਤੇ ਜਿਹੜੇ ਉਹਨਾਂ ਦੀ ਤਵੱਜੋ ਕੋਈ, ਜਿਵੇਂ ਖਾਸ ਕਰਕੇ ਵਿਆਹ ਸ਼ਾਦੀਆਂ ਤੇ ਉਹ ਆਪਸ ਵਿੱਚ ਲੱਗੇ ਹੁੰਦੇ, ਬੀਬੀਆਂ ਆਪਣੇ ਦੇਖੀਆਂ ਜਾਂਦੀਆਂ ਵੀ ਇਹਦਾ ਮੇਕਅਪ ਬੜਾ ਸੋਹਣਾ ਜਾਂ ਸੂਟ ਬੜਾ ਸੋਹਣਾ, ਬੰਦੇ ਆਪਣੇ ਰਾਜਨੀਤੀ ਦੀਆਂ ਗੱਲਾਂ ਕਰੀ ਜਾਂਦੇ, ਰਾਗੀ ਜੱਥਾ ਬੈਠਾ ਹੋਇਆ ਕੀਰਤਨ ਕਰਦਾ, ਉਹ ਟਾਈਮ ਪਾਸ ਕਰ ਰਿਹਾ।
ਹੂੰ ਹੂੰ
ਤੁਸੀਂ ਉਦੋਂ ਡਿਸਰਿਸਪੈਕਟਫੁਲ ਫੀਲ ਕਰਦੇ ਹੋ?
ਬਹੁਤ ਜ਼ਿਆਦਾ।
ਭਾਈ ਸਾਹਿਬ ਤਾਂ ਜ਼ਿਆਦਾ ਕਰਦੇ ਨਹੀਂ ਹੈ ਇਹਨਾਂ ਨੂੰ।
ਹੂੰ
ਮੈਂ ਕਦੀ ਕਦੀ
ਮੈਂ ਤਾਂ ਆਨੰਦ ਕਾਰਜ ਬਹੁਤ ਘੱਟ ਕਰਾਉਣਾ ਜੱਸੀ,
ਮੈਂ ਮੈਂ ਕਦੀ ਕਦੀ ਮਨਾਉਣਾ ਇਹਨਾਂ ਨੂੰ ਵੀ ਕਰ ਦੋ।
ਜਾਂ ਈਵਨ ਈਵਨ ਭੋਗਾਂ ਤੇ ਵੀ ਬਹੁਤ ਸਾਰੇ ਲੋਕ, ਮੈਂ ਕਈ ਵਾਰੀ ਇਹ ਦੇਖਿਆ ਕਿ ਰਾਗੀ ਜੱਥਿਆਂ ਨੂੰ ਕਹਿਣਾ ਪੈਂਦਾ ਹੈ ਕਿ ਭਾਈ ਬੀਬੀਓ ਸੁਣ ਲਓ, ਤੁਸੀਂ ਬੋਲੋ ਨਾ, ਬਹੁਤ ਜ਼ਿਆਦਾ ਆਵਾਜ਼ ਆ ਰਹੀ ਹੁੰਦੀ ਹੈ।
ਮੈਂ ਨਹੀਂ ਕਦੇ ਕਹਿੰਦਾ,
ਤੁਸੀਂ ਨਹੀਂ ਕਹਿੰਦੇ,
ਨਾ, ਭਾਈ ਸਾਹਿਬ ਨਹੀਂ ਕਹਿੰਦੇ।
ਮੈਂ ਬਿਲਕੁਲ ਨਹੀਂ ਕਹਿੰਦਾ ਵੀ ਚੁੱਪ ਕਰ ਜਾਓ।
ਪਰ ਤੁਸੀਂ ਡਿਸਰਿਸਪੈਕਟਡ ਫੀਲ ਕਰਦੇ ਹੋ।
ਬਹੁਤ ਜ਼ਿਆਦਾ।